ਹਾਂਜੀ, ਤੁਹਾਨੂੰ ਕੋ-ਔਪਰੇਟਿਵ ਸੁਸਾਇਟੀ ਦਾ ਪ੍ਰਧਾਨ ਬਣਾਇਆ ਗਿਆ, ਕੀ ਕਹੋਗੇ ਜੀ ਪ੍ਰਧਾਨ ਜੀ?
ਮੈਂ ਸਾਰੇ ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦਾ ਤੇ ਸਾਰੇ ਨਗਰ ਨਿਵਾਸੀਆਂ ਦਾ, ਤੇ ਕੰਮ ਸਾਰਾ ਜੋ ਕੁਛ ਵੀ ਹੋਊਗਾ ਅਸੀਂ ਵਧੀਆ ਤਨਦੇਹੀ ਨਾਲ ਕਰਾਂਗੇ।
ਠੀਕ ਹੈ ਜੀ। ਹਾਂਜੀ ਸਿੱਧੂ ਸਾਹਿਬ, ਤੁਹਾਨੂੰ ਸੁਸਾਇਟੀ ਦਾ ਪ੍ਰਧਾਨ ਚੁਣਿਆ ਗਿਆ ਜੀ, ਕੀ ਕਹੋਗੇ ਇਹਦੇ ਬਾਰੇ?
ਤੇ ਮੈਂ ਗੁਰਬਾਜ ਸਿੰਘ ਰਾਜਾ ਛਾਜਲਾ ਜੀ, ਬਲਜਿੰਦਰ ਸਿੰਘ ਮੋਹਲਾ ਮੀਤ ਪ੍ਰਧਾਨ, ਪ੍ਰਗਟ ਸਿੰਘ ਪੂਨੀਆ, ਗੁਰਮਲਾਜ ਕੋਲ ਛਾਜਲਾ, ਜਰਨੈਲ ਸਿੰਘ ਕੋਠੇ, ਇਹ ਸਾਰੇ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤੇ ਨਾਲ ਸਾਰੀ ਪੰਚਾਇਤ ਦਾ ਜੋ ਮੇਰੇ ਨਾਲ ਆ ਕੇ ਖੜੀ ਹੈ।
ਪਿੰਡ ਦੇ ਵਿੱਚ ਸਾਡੇ ਖੁਸ਼ੀ ਦੀ ਲਹਿਰ ਆ, ਇਮਾਨਦਾਰ ਬੰਦਾ ਹੈ, ਸਾਰੇ ਖੁਸ਼ ਨੇ। ਅਸੀਂ 13 ਪੰਚਾਇਤ ਮੈਂਬਰ, 14ਵਾਂ ਸਰਪੰਚ ਗੁਰਬਿਆਸ ਸਿੰਘ ਖੰਗੂੜਾ, ਸਾਰਿਆਂ ਨੇ ਅਸੀਂ ਨੇ ਰਾਏ ਨਾਲ ਰਲ ਕੇ ਪ੍ਰਧਾਨ ਬਣਾਇਆ। ਜਿਵੇਂ ਛਾਜਲੇ ਦੇ ਮੈਂਬਰ ਨੇ, ਛਾਜਲੀ ਕੋਠਿਆਂ ਦੇ ਮੈਂਬਰ ਨੇ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਿਆ ਜਾਊ। ਜਿੰਨਾ ਜਿਹਦਾ ਕੋਈ ਹਿੱਸਾ ਬਣਦਾ ਸਾਰਿਆਂ ਨੂੰ ਰੇਹ ਵਗੈਰਾ ਐਨ ਇਹ ਸਹਿਮਤੀ ਨਾਲ ਕਰਨਗੇ ਸਾਰੇ ਕੰਮ, ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ।
ਕਿਵੇਂ ਜੀ, ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਆ ਜੀ?
ਪਿੰਡ 'ਚ ਖੁਸ਼ੀ ਦੀ ਲਹਿਰ ਆ ਵੀ ਇਮਾਨਦਾਰ ਬੰਦਾ ਬਣ ਗਿਆ, ਸਾਰੇ ਖੁਸ਼ ਨੇ।
ਠੀਕ ਹੈ ਜੀ। ਸਾਡੇ ਨਾਲ ਨੇ ਜੀ ਮੁਖਤਿਆਰ ਸਿੰਘ ਸਿੱਧੂ ਜੀ, ਜੋ ਕਿ ਕੋ-ਔਪਰੇਟਿਵ ਸੁਸਾਇਟੀ ਦੇ ਪ੍ਰਧਾਨ ਬਣੇ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਨਾਲ ਹੀ ਪਤਵੰਤੇ ਬੈਠੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹੋਗੇ ਜੋ ਅੱਜ ਇਹ ਪ੍ਰਧਾਨ ਬਣੇ ਨੇ ਜੀ ਸੁਸਾਇਟੀ ਦੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਬਹੁਤ ਧੰਨਵਾਦ, ਜਿਹੜੇ ਸਾਨੂੰ ਤੇ ਸਾਰੇ ਸੁਸਾਇਟੀ ਮੈਂਬਰਾਂ ਨੇ ਆਪਦੀ ਸਹਿਮਤੀ ਨਾਲ ਇਹਨਾਂ ਨੂੰ ਪ੍ਰਧਾਨ ਚੁਣਿਆ। ਕਈ ਮਹੀਨਿਆਂ ਤੋਂ ਇਹ ਮਸਲਾ ਲਟਕ ਰਿਹਾ ਸੀ, ਲੋਕਾਂ ਦੀ ਮੰਗ ਤੀ ਵੀ ਕੋਈ ਸਾਫ਼ ਸੁਥਰਾ ਵਧੀਆ ਇਨਸਾਨ ਪ੍ਰਧਾਨ ਬਣੇ, ਤਾਂ ਅੱਜ ਇਹਨਾਂ ਨੂੰ ਸਾਰੇ ਮੈਂਬਰਾਂ ਨੇ ਇਕਜੁੱਟ ਹੋ ਕੇ ਪ੍ਰਧਾਨ ਬਣਾਇਆ। ਜਿਹੜੇ ਸੁਸਾਇਟੀ ਦੇ ਕੋਈ ਵੀ ਕੰਮਕਾਰ ਨੇ, ਇਹ ਪਿਛਲੀ ਵਾਰ ਵੀ ਰਹੇ ਨੇ, ਵਧੀਆ ਕੰਮ ਕਰਦੇ ਨੇ, ਹੁਣ ਉਦੋਂ ਵੀ ਵੱਧ ਚੜ੍ਹ ਕੇ ਕੰਮ ਕਰਨਗੇ ਇਹ।
ਠੀਕ ਹੈ ਜੀ। ਜਿਹੜੇ ਕੰਮ ਰੁਕੇ ਹੋਏ ਨੇ ਜੀ, ਉਹ ਪਹਿਲ ਦੇ ਆਧਾਰ ਤੇ ਹੋਣਗੇ?
ਹਾਂ ਹਾਂ, ਕਰਨਗੇ ਜੀ, ਸਾਰਿਆਂ ਨਾਲੋਂ ਤਜਰਬੇਦਾਰ ਬੰਦੇ ਨੇ ਇਹ, ਸਾਰਾ ਪਤਾ ਇਹਨਾਂ ਨੂੰ, ਪਹਿਲਾਂ ਪ੍ਰਧਾਨ ਰਹੇ ਨੇ, ਸਾਰੇ ਕੰਮ ਰੁਕੇ ਹੋਏ ਕਰਨਗੇ।
ਹਾਂਜੀ ਜਥੇਦਾਰ ਭਰਪੂਰ ਸਿੰਘ ਜੀ, ਜੋ ਆਪਣਾ ਸਿੱਧੂ ਸਾਹਿਬ ਨੂੰ ਅੱਜ ਸੁਸਾਇਟੀ ਦਾ ਪ੍ਰਧਾਨ ਬਣਾਇਆ ਗਿਆ, ਕੀ ਕਹੋਗੇ ਜੀ?
ਮੈਂ ਪਹਿਲਾਂ ਇਹ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰਿਆਂ ਨੇ, ਬਹੁਤ ਨਗਰ ਨੇ ਖੁਸ਼ੀ ਨਾਲ ਬਣਾਇਆ ਇਹਨੂੰ। ਤਾਂ ਇਹ ਪੂਰਾ ਇਮਾਨਦਾਰ ਬੰਦਾ ਹੈ। ਪਹਿਲਾਂ 3-4 ਮਹੀਨੇ ਚੱਲਦਾ ਰਿਹਾ ਸਾਡਾ ਇਹ ਵਿਵਾਦ, ਮੋੜ ਕੇ ਅੱਜ ਸਾਰੀ ਸੁਸਾਇਟੀ 'ਚ ਸਾਰੇ ਮੈਂਬਰਾਂ ਨੇ ਇਕੱਠੇ ਹੋ ਕੇ ਸਹਿਮਤੀ ਨਾਲ ਸਾਰੇ ਛਾਜਲੀ ਨੇ ਇਹਨੂੰ, ਮੁਖਤਿਆਰ ਸਿੱਧੂ ਨੂੰ ਪ੍ਰਧਾਨ ਚੁਣ ਲਿਆ। ਇਸ ਕਰਕੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਸੁਸਾਇਟੀ ਦਾ ਜਿੰਨਾ ਵੀ ਕੰਮ ਰਹਿੰਦਾ ਅਧੂਰਾ, ਉਹ ਸਾਰਾ ਪੂਰਾ ਕੀਤਾ ਜਾਊ। ਬਿਲਡਿੰਗ ਦਾ ਸੰਦ ਜਿੰਨੇ ਪਏ ਨੇ, ਸਾਰੇ ਮੁਲਾਜ਼ਮ ਸਹਿਮਤ ਨੇ ਉੱਪਰ ਤੱਕ, ਸਾਰਿਆਂ ਦੇ ਅਸੀਂ ਸਹਿਮਤੀ ਦਾ ਧੰਨਵਾਦ ਕਰਦੇ ਹਾਂ। ਇੱਧਰ ਸਾਡੇ ਵਿੱਕੀ ਜੀ ਬੈਠੇ ਨੇ, ਠੰਡੂ ਜੀ ਬੈਠੇ ਨੇ, ਇੱਧਰ ਸਾਡੇ ਉੱਚੀ ਮੈਂਬਰ ਜੀ ਬੈਠੇ ਨੇ, ਆਹ ਛੋਟਾ ਮੁੰਡਾ ਬੈਠਾ ਸਾਡਾ ਭਾਈ, ਉੱਧਰ ਮੇਰਾ ਭਤੀਜਾ ਬੈਠਾ ਹੈਂ ਹਰਮਿੰਦਰ। ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਇਹਨੂੰ ਬਣਾਉਣ ਤੇ। ਐਂ ਸਾਰਿਆਂ ਦੇ ਨਾਲ ਇਹ ਮਿਲ ਕੇ ਚੱਲੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਹਾਂਜੀ ਪੰਚ ਸਾਹਿਬ, ਕੀ ਕਹੋਗੇ ਜੋ ਸਿੱਧੂ ਸਾਹਿਬ ਨੂੰ ਸੁਸਾਇਟੀ ਦਾ ਪ੍ਰਧਾਨ ਚੁਣਿਆ ਗਿਆ ਜੀ ਅੱਜ?
ਸਿੱਧੂ ਸਾਹਿਬ ਨੂੰ ਤਾਂ ਪਹਿਲਾਂ ਸਭ ਤੋਂ ਬਾਅਦ ਪਹਿਲਾਂ ਮੁਬਾਰਕਾਂ ਜੀ ਪ੍ਰਧਾਨ ਚੁਣੇ ਜਾਣ ਤੇ। ਦੂਸਰੀ ਵਾਰ ਇਹ ਸੁਸਾਇਟੀ ਦੇ ਪ੍ਰਧਾਨ ਬਣੇ ਨੇ। ਪਿੱਛੇ ਦੋ ਤਿੰਨ ਪਲਾਨ ਪਿੱਛੇ ਪ੍ਰਧਾਨ ਬਣੇ ਸੀ ਇਹ ਸੁਸਾਇਟੀ ਦੇ, ਉਦੋਂ ਵੀ ਇਹਨਾਂ ਨੇ ਚੰਗੇ ਕੰਮ ਕੀਤੇ ਸੀ। ਹੁਣ ਵੀ ਅਸੀਂ ਪੰਚਾਇਤ ਵੱਲੋਂ ਜਿਹੜਾ ਇਹਨਾਂ 'ਤੇ ਭਰੋਸਗੀ ਜਤਾਈ ਹੈ, ਇਹਨਾਂ ਨੂੰ ਪ੍ਰਧਾਨ ਬਣਾਇਆ ਹੈ, ਇਹਨਾਂ ਦੇ ਚੰਗੇ ਸੁਭਾਅ ਕਰਕੇ ਅਤੇ ਨਰਮਾਈ ਕਰਕੇ, ਅਤੇ ਇਹਨਾਂ ਨੂੰ ਇਹ ਸਾਰੇ ਮੈਂਬਰਾਂ ਨੇ ਰਲ ਕੇ ਆਪਦਾ ਕੋ-ਔਪਰੇਟਿਵ ਸੁਸਾਇਟੀ ਦੇ ਨੇ ਪ੍ਰਧਾਨ ਚੁਣਿਆ ਅਤੇ ਜ਼ਿੰਮੇਵਾਰੀ ਦਿੱਤੀ ਹੈ। ਅਤੇ ਜਿਹੜੇ ਅਧੂਰੇ ਪਏ ਕੰਮ ਨੇ, ਜਿਵੇਂ ਬਿਲਡਿੰਗ ਦਾ ਕੰਮ ਹੈ, ਬਿਲਡਿੰਗ ਬਹੁਤ ਖਸਤਾ ਹਾਲਤ ਆ ਉਹਦੀ, ਡਿੱਗੂ ਡਿੱਗੂ ਕਰਦੀ ਹੈ, ਵੀ ਉਹਨੂੰ ਨਵੀਂ ਬਣਾਉਣ ਦੀ ਤਿਆਰੀ, ਅਤੇ ਜਿਹੜੇ ਕਿਸਾਨਾਂ ਦੀਆਂ ਕਾਪੀਆਂ ਰਹਿੰਦੀਆਂ ਨੇ ਅਧੂਰੀਆਂ ਬਣਨ ਤੋਂ, ਉਹ ਕਾਪੀਆਂ ਬਣਾਉਣ ਦੀ ਕਿਹਾ ਇਹਨਾਂ ਨੂੰ ਵੀ ਉਹ ਬਣਾਇਓ। ਅਤੇ ਉਸ ਤੋਂ ਬਾਅਦ ਜਿਵੇਂ ਰੇਹ ਹੈ, ਰੇਹ ਸਹੀ ਤਰੀਕੇ ਨਾਲ ਉਹਦੀ ਵੰਡ ਕਰਨੀ, ਕਿਸੇ ਨੂੰ ਵੱਧ ਗੱਟੇ ਨਹੀਂ ਦੇਣੇ, ਜਿੰਨੇ ਜਿਹਦਾ ਹਿੱਸੇਦਾਰੀ ਆ ਉਹਨਾਂ ਨੂੰ ਰੇਹ ਦਿੱਤਾ ਜਾਵੇ। ਅਤੇ ਹੋਰ ਬਹੁਤ ਸਾਰੀਆਂ ਨੇਗੀਆਂ ਗੱਲਾਂ ਜੋ ਕਿਸਾਨਾਂ ਨੂੰ ਮੁਸ਼ਕਲ ਆਉਂਦੀਆਂ ਸੀਗੀਆਂ, ਪਿਛਲੇ ਸਮੇਂ ਦੇ ਵਿੱਚ ਆਈਆਂ ਵੀ ਨੇ, ਤੁਹਾਨੂੰ ਪਤਾ ਹੀ ਆ, ਤੁਸੀਂ ਦੇਖਦੇ ਰਹੇ ਹੋ। ਅਤੇ
ਹਾਂਜੀ ਪੰਚ ਸਾਹਿਬ।
ਜਿਵੇਂ ਕਿ ਮੁਖਤਿਆਰ ਸਿੱਧੂ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ, ਇਹਨਾਂ ਨੂੰ ਵੀ ਵਧਾਈਆਂ ਨੇ, ਅਤੇ ਨਾਲ ਗੁਰਬਾਜ ਸਿੰਘ ਰਾਜਾ ਜੀ ਜਿਨ੍ਹਾਂ ਨੂੰ ਮੀਤ ਪ੍ਰਧਾਨ ਬਣਾਇਆ ਹੈ, ਅਤੇ ਉਸ ਤੋਂ ਬਾਅਦ ਬਲਜਿੰਦਰ ਸਿੰਘ ਮੋਹਲਾ, ਠੀਕ ਹੈ। ਅਤੇ ਇਹ ਸਾਡੇ ਸਾਰੇ ਨੇ ਜਿਹੜੇ ਇਹ ਕਮੇਟੀ ਦੇ ਅਹੁਦੇਦਾਰ ਨੇ, ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ 5 ਸਾਲ ਲਈ ਚੰਗਾ ਕੰਮ ਕਰਨ ਦੀ ਇਹਨਾਂ ਤੋਂ ਕਾਮਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।